ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੋਰਡ ਦੀਆਂ ਚੋਣਾਂ ਦੇ ਲਈ ਜਿਹੜੇ ਵੋਟਰ ਕਾਰਡ ਬਣਾਉਣ ਦੀ ਜਿਹੜੀ ਹੈਗੀ ਆ, ਉਹ ਅੱਜ ਆਖਰੀ ਤਰੀਕ ਹੈ 31 ਜੁਲਾਈ। 31 ਜੁਲਾਈ ਜਿਹੜੀ ਅੱਜ 31 ਜੁਲਾਈ ਹੈ, ਕਿਉਂਕਿ 31 ਜੁਲਾਈ ਨੂੰ ਜਿਹੜੀਆਂ ਹੈਗੀਆਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੋਰਡ ਦੀਆਂ ਚੋਣਾਂ ਦੇ ਲਈ ਜਿਹੜੀਆਂ ਵੋਟਾਂ ਬਣਾਈਆਂ ਜਾ ਰਹੀਆਂ ਨੇ, ਜਿਸ ਦੇ ਵਿੱਚ ਚੀਫ ਕਮਿਸ਼ਨਰ ਗੁਰਦੁਆਰਾ ਚੋਣਾਂ ਚੰਡੀਗੜ੍ਹ ਦੀਆਂ ਹਦਾਇਤਾਂ ਦੇ ਅਨੁਸਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬੋਰਡ ਦੀਆਂ ਚੋਣਾਂ ਦੇ ਲਈ ਜ਼ਿਲ੍ਹਾ ਪਟਿਆਲਾ ਦੇ ਵਿੱਚ ਜਿਹੜੀ ਆਖਰੀ ਤਰੀਕ ਆ, ਉਹ 31 ਜੁਲਾਈ 2024 ਹੈ। ਫਾਈਨਲ ਵੋਟਰ ਸੂਚੀ ਤਿਆਰ ਕਰਨ ਦੇ ਸੰਬੰਧ ਦੇ ਵਿੱਚ ਕੇਸਧਾਰੀ ਵਿਅਕਤੀ ਇਸ ਮਿਤੀ ਤੱਕ ਜਿਹੜਾ ਫਾਰਮ 1 ਨੰਬਰ ਜਿਹੜਾ ਫਾਰਮ ਭਰ ਸਕਦੇ ਨੇ, ਚਾਹੇ ਉਹ ਸਾਬਤ ਸਰੂਪ ਹੈ, ਚਾਹੇ ਉਹ ਅੰਮ੍ਰਿਤਧਾਰੀ ਨੇ, ਜਿਹੜੇ ਉਹ ਫਾਰਮ ਭਰ ਸਕਦੇ ਨੇ। ਇਹ ਜਾਣਕਾਰੀ ਜਿਹੜਾ ਜ਼ਿਲ੍ਹਾ ਚੋਣ ਅਫਸਰ ਕਮ ਡਿਪਟੀ ਕਮਿਸ਼ਨਰ ਪਟਿਆਲਾ ਸ਼ੌਕਤ ਅਹਿਮਦ ਪਰੇ ਨੇ ਸਾਂਝੀ ਕੀਤੀ ਆ। ਉਹਨਾਂ ਨੇ ਅਪੀਲ ਵੀ ਕੀਤੀ ਹੈ ਕਿ ਵੱਧ ਤੋਂ ਵੱਧ ਜਿਹੜੇ ਲੋਕ ਨੇ ਜਿਹੜੇ ਇਹ ਫਾਰਮ ਭਰਨ। ਗੱਲ ਕਰੀਏ ਤਾਂ ਕੇਸਧਾਰੀ ਜਿਹੜੇ ਫਾਰਮ ਨੇ ਇਹ ਜਿਹੜੇ ਕੇਸਧਾਰੀ ਵਿਅਕਤੀ ਨੇ ਜਾਂ ਜਿਹੜੇ ਸਾਬਤ ਸਰੂਪ ਨੇ, ਉਹ ਇਹ ਫਾਰਮ ਜਿਹੜੇ ਭਰ ਸਕਦੇ ਨੇ। ਸੰਬੰਧਿਤ ਪਟਵਾਰੀ ਦੀ ਗੱਲ ਕਰੀਏ, BLO ਦੀ ਗੱਲ ਕਰੀਏ, SDM ਦਫ਼ਤਰ ਜਾਂ ਫਿਰ ਡਿਪਟੀ ਕਮਿਸ਼ਨਰ ਦਫ਼ਤਰਾਂ ਵਿਖੇ ਜਮ੍ਹਾਂ ਜਿਹੜੇ ਇਹ ਫਾਰਮ ਨੇ ਜਿਹੜੇ ਜਮ੍ਹਾਂ ਕਰਵਾਏ ਜਾ ਸਕਦੇ ਨੇ। ਤੇ ਇਸ ਦੇ ਨਾਲ ਗੱਲ ਕਰੀਏ ਤਾਂ ਸੰਬੰਧਿਤ ਤਹਿਸੀਲਦਾਰ ਅਤੇ SDM ਦਫ਼ਤਰਾਂ ਦੇ ਨਾਲ ਵੀ ਜਿਹੜਾ ਹੈਗਾ ਸੰਪਰਕ ਕੀਤਾ ਜਾ ਸਕਦਾ ਹੈਗਾ। ਇਹਨਾਂ ਫਾਰਮਾਂ ਦੇ ਲਈ ਜਿਹੜੀ ਡਾਕੂਮੈਂਟੇਸ਼ਨ ਦੀ ਗੱਲ ਕਰੀਏ, ਕੀ ਕੀ ਕਾਗਜ਼ ਪੱਤਰ ਚਾਹੀਦੇ ਨੇ, ਉਹਦੇ ਵਿੱਚ ਇੱਕ ਪਾਸਪੋਰਟ ਸਾਈਜ਼ ਫੋਟੋ ਦੀ ਗੱਲ ਕਰਨਾ ਤੇ ਰਿਹਾਇਸ਼ੀ ਪ੍ਰੂਫ ਦੇ ਵਜੋਂ ਆਧਾਰ ਕਾਰਡ, ਵੋਟਰ ਕਾਰਡ ਜਾਂ ਡਰਾਈਵਿੰਗ ਲਾਇਸੈਂਸ ਜਾਂ ਪਾਸਪੋਰਟ ਜਾਂ ਨਰੇਗਾ ਦਾ ਕੋਈ ਕਾਰਡ ਹੋਵੇ ਜਾਂ ਬੈਂਕ ਪਾਸਬੁੱਕ ਜਾਂ ਪੈਨ ਕਾਰਡ ਆਦਿ ਕੋ ਜਿਹੜੇ ਡਾਕੂਮੈਂਟਸ ਨੇ, ਉਹ ਜਿਹੜੇ ਨਾਲ ਉਹਦੀ ਫੋਟੋਕਾਪੀ ਜਿਹੜੀ ਆ ਨਾਲ ਲਗਾਈ ਜਾ ਸਕਦੀ ਆ। ਡਿਪਟੀ ਕਮਿਸ਼ਨਰ ਨੇ ਵੀ ਕਿਹਾ ਹੈ ਕਿ ਵੋਟ ਬਣਾਉਣ ਵਾਲੇ ਵਿਅਕਤੀ ਦੀ ਉਮਰ ਜਿਹੜੀ ਹੈਗੀ ਆ ਘੱਟੋ ਘੱਟ ਜਿਹੜੀ ਹੈਗੀ ਆ ਉਹ 21 ਸਾਲ ਹੋਣੀ ਚਾਹੀਦੀ ਹੈ ਅਤੇ ਉਸ ਦੀ ਆਸਥਾ ਸਿੱਖ ਧਰਮ ਦੇ ਵਿੱਚ ਹੋਣੀ ਚਾਹੀਦੀ ਹੈ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣ ਵਾਲਾ ਹੀ ਜਿਹੜਾ ਹੈਗਾ ਵੋਟ ਬਣਾ ਸਕਦਾ। ਇਸ ਤਰ੍ਹਾਂ ਦੇ ਜਿਹੜੇ ਫਾਰਮ ਨੇ, ਮੈਂ ਆਪਣੇ ਸਾਥੀ ਨੂੰ ਕਹੂੰਗਾ ਦਿਖਾਣਾ ਜਾਂ ਇਸ ਤਰ੍ਹਾਂ ਦੇ ਜਿਹੜੇ ਫਾਰਮ ਨੇ ਜਿਹੜੇ ਹੈਗੇ ਜਿਹੜੇ 1 ਨੰਬਰ ਫਾਰਮ ਨਿਯਮ 3 ਦੇ ਅਧੀਨ ਜਿਹੜੇ ਪੈਂਦਾ ਹੈਗਾ, ਜਿਸ ਦੇ ਵਿੱਚ ਡੈਕਲੇਰੇਸ਼ਨ ਹੈਗੀ ਇੱਕ ਵੀ ਮੈਂ ਬਿਆਨ ਕਰਦਾ ਕਿ ਕੇਸਧਾਰੀ ਸਿੱਖ ਆਂ ਤੇ ਆਪਣੀ ਦਾੜ੍ਹੀ ਵਗੈਰਾ ਜਾਂ ਕੋਈ ਹੋਰ ਕੱਟਦਾ ਨਹੀਂ ਹਾਂ ਜਾਂ ਸ਼ੇਵ ਨਹੀਂ ਕਰਦਾ ਹੈਗਾ। ਤਾਂ ਇਸ ਤਰ੍ਹਾਂ ਦੇ ਜਿਹੜਾ ਫਾਰਮ ਹੈ ਜਿਹੜਾ ਭਰਿਆ ਜਾਊਗਾ, ਜਿਸ ਦੇ ਵਿੱਚ ਦੋ ਹੀ ਹਦਾਇਤਾਂ ਨੇ, ਇੱਕ ਪਾਸਪੋਰਟ ਸਾਈਜ਼ ਫੋਟੋ ਤੇ 21 ਸਾਲ ਘੱਟੋ ਘੱਟ ਜਿਹੜੀ ਉਹਦੀ ਉਮਰ ਹੋਣੀ ਚਾਹੀਦੀ ਹੈ। ਤੇ ਡਾਕੂਮੈਂਟੇਸ਼ਨ ਦੀ ਗੱਲ ਕਰੀਏ ਤਾਂ ਜਿਵੇਂ ਵੋਟਰ ਕਾਰਡ ਦੀ ਗੱਲ ਕਰੀਏ, ਆਧਾਰ ਕਾਰਡ ਦੀ ਗੱਲ ਕਰੀਏ, ਨਰੇਗਾ ਦਾ ਡਾਕੂਮੈਂਟਸ ਜਾਂ ਲਾਇਸੈਂਸ ਹੋਵੇ, ਕੋਈ ਵੀ ਸਰਕਾਰ ਤੋਂ ਮਨਜ਼ੂਰਸ਼ੁਦਾ ਜਿਹੜਾ ਆਇਡੈਂਟੀਟੀ ਪ੍ਰੂਫ ਹੈ ਜਿਹੜਾ ਜਾਂ ਰਿਹਾਇਸ਼ੀ ਪ੍ਰੂਫ ਹੈ ਜਿਹੜਾ, ਉਹ ਨਾਲ ਬਣਿਆ ਹੋਣਾ ਚਾਹੀਦਾ, ਨਾਲ ਲਗਾਓ। ਤੇ ਨੇੜੇ ਦੇ ਆਪਾਂ ਕਹਿ ਸਕਦੇ ਹਾਂ SDM ਦਫ਼ਤਰਾਂ ਦੀ ਗੱਲ ਕਰ ਲਈਏ, ਪਟਵਾਰੀ ਦੀ ਗੱਲ ਕਰ ਲਈਏ, ਜਿਹੜੇ ਤੁਹਾਡੇ ਨੇੜੇ ਦੇ ਪਿੰਡਾਂ ਦੇ ਵਿੱਚ ਪਟਵਾਰੀ ਬੈਠੇ ਨੇ ਜਾਂ ਡਿਪਟੀ ਕਮਿਸ਼ਨਰ ਦਫ਼ਤਰ ਦੇ ਵਿੱਚ ਜਿਹੜਾ ਹੈਗਾ ਤੁਸੀਂ ਜਮ੍ਹਾਂ ਕਰਾ ਸਕਦੇ ਹੋ। ਇਹ ਜਿਹੜੇ ਫਾਰਮ ਨੇ ਤੁਹਾਡੇ ਪਿੰਡਾਂ ਦੇ ਪਟਵਾਰੀਆਂ ਕੋਲ ਮਿਲ ਸਕਦੇ ਨੇ, SGPC ਦਫ਼ਤਰ ਦੇ ਮਿਲ ਸਕਦੇ ਨੇ ਤੇ ਨੇੜੇ ਦੇ ਗੁਰੂ ਘਰਾਂ 'ਚ ਮਿਲ ਸਕਦੇ ਨੇ ਜਾਂ ਡਿਪਟੀ ਕਮਿਸ਼ਨਰ ਦਫ਼ਤਰ ਦੇ ਵਿੱਚੋਂ ਤੁਸੀਂ ਜਾ ਕੇ ਜਿਹੜੇ ਆ ਫਾਰਮ ਲੈ ਸਕਦੇ ਹੋ। ਕੈਮਰਾਮੈਨ ਲਵ ਮਲਹੋਤਰਾ ਦੇ ਨਾਲ living india news ਦੇ ਲਈ ਪਟਿਆਲਾ ਤੋਂ ਕਰਨਵੀਰ ਸਿੰਘ ਰੰਧਾਵਾ ਦੀ ਰਿਪੋਰਟ।